ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ। ਲਵ you ਆ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ। ਟਰੱਕ ਭਰ ਕੇ ਆ ਚਾਹ ਧਰੀ ਵੀ ਆ, ਚਾਹ ਬਣਾ ਰਹੇ ਹਾਂ। ਆਜੋ ਤੁਹਾਨੂੰ ਵੀ ਚਾਹ ਪਿਲਾ ਦਾਂ, ਚਾਚੇ ਵਾਲੀ ਚਾਹ ਪੀ ਕੇ ਦੇਖਿਓ, ਇੱਕ ਨੰਬਰ। ਚਾਹਾਂ ਭੁੱਲ ਜੂਗੇ ਜੇ ਚਾਚੇ ਨੇ ਇੱਕ ਵਾਰ ਚਾਹ ਪਿਲਾਤੀ। ਬਾਕੀ ਤੁਹਾਨੂੰ ਲਵ you ਆ ਭਾਈ। ਦੇ ਬਾਲੇ ਤੇ ਬਾਲਾ, ਦੇ ਬਾਲੇ ਤੇ ਬਾਲਾ। ਹਾਂਜੀ, ਚਾਚਾ ਹੋ ਗਿਆ ਤੁਹਾਡਾ ਰੈਡੀ। ਹੁਣ ਚੱਲਦੇ ਆਂ ਗਾਹਾਂ, ਜਾ ਕੇ ਦੇਖਦੇ ਆਂ ਕਿ ਅੱਜ ਪਟਿਆਲੇ ਜਾਇਆ ਜਾਂਦਾ ਕਿ ਫਤਿਹਗੜ੍ਹ ਸਾਹਿਬ ਜਾਇਆ ਜਾਂਦਾ। ਤੇ ਬਾਕੀ ਉਹ ਤੁਹਾਨੂੰ ਗਾਹਾਂ ਜੁੜੇ ਰਹਿਓ, ਦੇਖਿਓ, ਪਤਾ ਲੱਗ ਜੂਗਾ ਤੁਹਾਨੂੰ ਆਪੇ ਕਿ ਅੱਜ ਕਿੱਧਰ ਨੂੰ ਜਾ ਰਹੇ ਹਾਂ। ਹਾਂਜੀ ਦੋਸਤੋ, ਤੁਹਾਨੂੰ ਅੰਬ ਦੀ ਰੈਸਪੀ ਦੱਸਦਾ ਹਾਂ। ਜਦੋਂ ਨਾ ਬਾਜ਼ਾਰ ਚੋਂ ਚੂਪਣ ਵਾਸਤੇ ਅੰਬ ਲੈ ਕੇ ਆਉਣੇ ਹੁੰਦੇ ਆ, ਤਾਂ ਅੰਬ ਨੂੰ ਨਾ ਪਾਣੀ 'ਚ ਸਮਾਰ ਕੇ ਧੋ ਕੇ ਡੋਬ ਦਿਓ ਘੱਟੋ ਘੱਟ 3 ਘੰਟੇ। ਵਿੱਚ ਚਮਚਾ ਪਾ ਦਿਓ ਨਮਕ ਦਾ, ਠੀਕ ਆ? ਫਿਰ ਉਹਨੂੰ ਫਰਿੱਜ 'ਚ ਕੱਢ ਕੇ ਰੱਖ ਦਿਓ, 3 ਘੰਟੇ ਬਾਅਦ ਫੇਰ ਚੂਪਿਆ ਕਰੋ, ਕਿਉਂਕਿ ਇਹਨਾਂ ਨੂੰ ਮਸਾਲਾ ਮਸੂਲਾ ਲੱਗਿਆ ਪਿਆ ਹੁੰਦਾ ਹੈ। ਬਾਕੀ ਲਵ you. ਹਾਂਜੀ ਦੋਸਤੋ, ਅੱਜ ਮੈਂ ਕਿਤੇ ਨਹੀਂ ਗਿਆ ਹੈਗਾ, ਅੱਜ ਮੈਂ ਪਿੰਡੇ ਰਿਹਾ ਸਾਰੀ ਦਿਹਾੜੀ। ਤਿਆਰ ਹੋ ਗਿਆ ਸੀ, ਫਿਰ ਮੈਂ ਕਿਹਾ ਚੱਲ ਛੱਡ ਯਾਰ, ਫਿਲਮ ਫੁਲਮ ਦੇਖਦੇ ਆਂ ਘਰੇ। ਤੇ ਹੁਣ ਚਾਹ ਬਣਾ ਰਹੇ ਹਾਂ, ਚਾਹ ਪੀ ਕੇ ਫੇਰ ਚੱਲਦੇ ਆਂ ਖੇਤਾਂ 'ਚ। ਤੇ ਇੱਕ ਆਪਣੇ ਅੱਜ ਰਿਸ਼ਤੇਦਾਰਾਂ ਨੇ ਆਉਣਾ ਸੀਗਾ, ਉਹਦੇ ਕਰਕੇ ਵੀ ਨਹੀਂ ਫਿਰ ਮੈਂ ਗਿਆ ਹੈਗਾ। ਅੱਜ ਆ ਸਵੇਰ ਦੀ ਦੂਈ ਵਾਰ ਚਾਹ ਬਣਾ ਰਿਹਾ ਤੁਹਾਡਾ ਚਾਚਾ। ਬਸ ਚਾਹ ਪੀ ਕੇ ਚੱਲਦੇ ਆਂ ਮੋਟਰ ਤੇ, ਮੋਟਰ ਤੇ ਮਿੰਟ 2 ਮਿੰਟ ਦਾ ਜਾ ਕੇ ਬਲੌਗ ਬਣਾਉਣੇ ਆ। ਚਾਹ ਪੀਣੀ ਆ ਤਾਂ ਆਜੋ, ਤੁਹਾਨੂੰ ਪਿਲਾ ਦਿੰਦਾ। ਇੱਧਰ ਅੰਬ ਪਏ ਨੇ, ਮੈਂਗੋ ਵੀ ਖਿਲਾ ਦਿੰਦੇ ਆ ਤੁਹਾਨੂੰ। ਕੀ ਖਾਣਾ ਦੱਸੋ, ਹੁਕਮ ਕਰੋ। ਹਾਂਜੀ, ਹੁਣ ਚੱਲਦੇ ਆ ਮੋਟਰ ਤੇ, ਤੁਹਾਨੂੰ ਮੋਟਰ ਤੇ ਜਾ ਕੇ ਦਿਖਾਉਣੇ ਆ ਖੇਤ ਖੂਤ। ਆ ਪਿੱਛੇ ਟੌਮੀ ਬੈਠਾ ਏ। ਆ ਹੁਣ ਨਾ ਆਪਣੇ ਨੌਕਰ ਨੇ ਰਿਓ ਕੱਢਣਾ ਸੀ, ਕਹਿੰਦਾ ਇਹਨੂੰ ਪਰੇ ਕਰ ਦੇ, ਮੈਂ ਰਿਓ ਦਾ ਥੈਲਾ ਲੈ ਕੇ ਜਾਣਾ। ਮੈਂ ਕਿਹਾ ਨਾ ਬਈ, ਹੁਣ ਆ ਬੈਠਾ, ਹੁਣ ਕੱਲ੍ਹ ਨੂੰ ਯਾਰ ਖੁੱਲ੍ਹਾ ਹੋਊਗਾ, ਪਰਾਂ ਹੋਊਗਾ ਤਾਂ ਫੇਰ ਚੱਕ ਲਈਂ। ਆ ਅੰਦਰੋਂ ਕੋਈ ਚੀਜ਼ ਨਹੀਂ ਚੱਕਣ ਦਿੰਦਾ ਹੈਗਾ ਯਾਰ, ਬੰਨ੍ਹਿਆ ਹੁੰਦਾ ਇੱਥੇ। ਕੋਈ ਵੀ ਆ, ਚਾਹੇ ਮੈਂ ਆ, ਮੈਨੂੰ ਵੀ ਪੈ ਜਾਊਗਾ ਜੇ ਮੈਂ ਅੰਦਰੋਂ ਜਾ ਕੇ ਕੋਈ ਚੀਜ਼ ਬਾਹਰ ਨੂੰ ਲੈ ਕੇ ਆਊਂਗਾ। ਪਤਾ ਨਹੀਂ ਕੀ ਇਹਨੂੰ ਸ਼ੁਰੂ ਤੋਂ ਹੀ ਆਦਤ ਆ, ਇਹਨੂੰ ਕੋਈ ਚੀਜ਼ ਨਹੀਂ ਲਿਜਾਣ ਦਿੰਦਾ ਬਾਹਰ। ਹਾਂ ਵੀ ਦੋਸਤੋ, ਭਤੀਜਿਓ, ਆ ਦੇਖੋ ਖੇਤ, ਝੋਨਾ ਲੱਗਿਆ ਪਿਆ, ਮੌਸਮ ਬਹੁਤ ਵਧੀਆ ਹੋਇਆ ਪਿਆ, ਹਵਾ ਚੱਲ ਰਹੀ ਆ, ਲੱਗਦਾ ਮੀਂਹ ਆਊਗਾ। ਆਹ ਜਗ੍ਹਾ ਤੇ ਆਪਾਂ ਭੰਡਾਰਾ ਕਰਦੇ ਹੁੰਦੇ ਆ, ਪੀਰ ਦੀ ਜਗ੍ਹਾ ਤੇ ਕਰਾਂਗੇ ਹੁਣ ਆਉਣ ਵਾਲੇ 10-11 ਦਿਨ ਦੇ ਵਿੱਚ ਵਿੱਚ, ਐਤਕੀਂ ਲੇਟ ਹੋ ਗਏ। ਦੇਖੋ ਹਵਾ ਚੱਲ ਰਹੀ ਆ ਮੋਟਰ ਤੇ, ਐਨ ਬਹੁਤ ਵਧੀਆ ਮੌਸਮ ਹੋਇਆ ਪਿਆ। ਭਤੀਜ ਭਤੀਜਿਓ, ਬਾਹਰ ਵਾਲਿਓ, ਹੋਰ ਸੁਣਾਓ ਗੱਲਾਂ ਬਾਤਾਂ ਯਾਰ। ਅੱਜ ਕਿਤੇ ਜਾ ਨਹੀਂ ਹੋਇਆ, ਤਾਂ ਹੀ ਫਿਰ ਬਲੌਗ ਅੱਜ ਬਣਿਆ ਨਹੀਂ ਹੈਗਾ, ਤਾਂ ਹੁਣ ਮੋਟਰ ਤੇ ਆਏ ਆ। ਮੈਂ ਕਿਹਾ ਚੱਲ ਜਿਹੜਾ 2-4 ਮਿੰਟ ਦਾ ਬਣਦਾ ਮੋਟਰ ਤੇ ਉਹ ਖੇਤ ਦਿਖਾ ਦਿੰਦੇ ਆ ਭਤੀਜਿਆਂ ਨੂੰ, ਨਾਲੇ ਗੱਲਾਂ ਬਾਤਾਂ ਕਰ ਲੈਂਦੇ ਆ। ਹੋਰ ਆਵਦੀ ਸਲਾਹ ਦੇ ਦਿਆ ਕਰੋ ਕਮੈਂਟ ਦੇ ਵਿੱਚ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ। ਤੇ ਇੱਕ ਗੱਲ ਹੋਰ ਭਤੀਜਿਓ, ਆਉਣ ਵਾਲੇ 20 ਕੁ ਦਿਨਾਂ ਤੱਕ ਨਾ ਬਰਸਾਤਾਂ ਲੰਘ ਜਾਣ, ਫਿਰ ਮੈਂ ਟੂਰ ਸ਼ੁਰੂ ਕਰੂੰਗਾ ਦੋ ਤਿੰਨ ਸਟੇਟਾਂ ਦਾ, ਠੀਕ ਆ ਨਾ? ਉਹ ਫਿਰ 20-25 ਵਲੌਗ ਘੱਟੋ ਘੱਟ ਆਪਾਂ ਟੂਰ ਵਾਲੇ ਉਹ ਪਾਵਾਂਗੇ। ਬਾਕੀ ਤੁਸੀਂ ਚਾਚੇ ਦੀ ਸਪੋਰਟ ਕਰਦੇ ਹੋ, ਲਵ you. Channel ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਇਹਨੂੰ ਗਾਹਾਂ ਦੀ ਗਾਹਾਂ ਆਈਡੀ ਨੂੰ ਸ਼ੇਅਰ ਕਰਿਆ ਕਰੋ, ਠੀਕ ਆ ਨਾ? ਹੋਰ ਦੱਸੋ ਗੱਲਬਾਤ, ਠੀਕ ਹੋ? ਹੁਣ ਤੁਹਾਨੂੰ ਮੈਂ ਆਵਦੇ ਬੂਟੇ ਦਿਖਾਉਣਾ ਜਿਹੜੇ ਮੋਟਰ ਤੇ ਲਾਏ ਹੋਏ ਨੇ। ਆਹ ਲਾਇਆ ਪਿਆ ਭਤੀਜਾ, ਪਿਛਲੀ ਸਾਲ ਲਾਏ ਸੀਗੇ ਆਪਾਂ, ਇੱਕ ਆਹ ਖੜਾ ਏ। ਤੇ ਆਹ ਖੜਾ ਏ ਤੇ ਆਹ ਚੀਕੂ ਦਾ ਏ ਤੇ ਉਹ ਅੱਗੇ ਜਾ ਕੇ ਵੀ ਆ, ਇੱਕ ਆਹ ਖੜਾ ਏ, ਇਹ ਆਹ ਵਾਲਾ ਤੇ ਗਾਹਾਂ ਵੀ ਆ। ਜਿਹੜੇ ਕਹਿੰਦੇ ਨੇ ਚਾਚਾ, ਚਾਚੇ ਤੋਂ ਤਾਂ ਜਿੰਨੇ ਕੁ ਬੂਟੇ ਲੱਗਦੇ ਨੇ ਮੈਂ ਤਾਂ ਲਾਉਣਾ ਹੁੰਦਾ। ਮੇਰੇ ਘਰੇ ਵੀ 15-14 ਬੂਟੇ ਲੱਗੇ ਪਏ ਨੇ। ਉਹ ਆਪਣਾ ਝੋਨਾ ਆ ਗਿਆ ਗਾਹਾਂ, ਜਿਹੜਾ ਬਾਅਦ ਚੋਂ ਲਾਇਆ ਪਨੀਰੀ ਵਾਲਾ ਥਾਂ, ਜਿਹੜਾ ਉਹ ਤੁਹਾਨੂੰ ਹਰੀ ਹਰੀ ਲੱਗੀ ਵੀ ਦਿਖ ਰਹੀ ਆ। ਤੇ ਇੱਕ ਗੱਲ ਹੋਰ ਭਤੀਜਿਓ, ਤੁਹਾਨੂੰ ਨਾ ਮੈਂ ਜਿਹੜੀ ਦੂਈ ਮੋਟਰ ਆਪਣੀ, ਉਹ ਕੱਲ੍ਹ ਨੂੰ ਬਲੌਗ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਦਿਖਾ ਕੇ ਲਿਆਉਂਗਾ ਮੈਂ। ਉਹ ਆਪਣੇ ਪਿੰਡ ਤੋਂ ਹੈਗੀ ਆ, 1.5 ਕਿਲੋਮੀਟਰ ਦੂਰ ਆ ਮੋਟਰ। ਹੁਣ ਚੱਲਦੇ ਆਂ ਘਰ ਨੂੰ ਭਤੀਜਿਓ। ਜਿਹੜਾ ਆਪਣਾ ਆਹ ਅੱਧਾ ਕਿੱਲਾ ਏ, ਜਿੱਥੇ ਮੈਂ ਸਕੂਟਰੀ ਰੋਕ ਰਿਹਾ, ਤੁਹਾਨੂੰ ਦਿਖਾ ਰਿਹਾ, ਇਹਦੇ ਵਿੱਚ ਕੱਲ੍ਹ ਨੂੰ ਪਹਿਲਾ ਰਿਓ ਪਾਉਣਾ ਏ ਆਪਾਂ। ਤੇ ਹੋਰ ਦੱਸੋ, ਠੀਕ ਹੋ? ਹਾਂਜੀ, ਘਰੇ ਆ ਗਿਆ ਜੀ ਮੈਂ। ਹੁਣ ਬਲੌਗ ਦੀ ਕਰਦੇ ਆਂ ਸਮਾਪਤੀ ਭਤੀਜਿਓ। ਜਿੰਨਾ ਕੁ ਵੀ ਅੱਜ ਬਣਿਆ ਭਤੀਜਿਓ ਦੇਖੋ, ਕੱਲ੍ਹ ਤੋਂ ਆਪਾਂ ਬਲੌਗ 14-15 ਮਿੰਟ ਦਾ ਕਰਾਂਗੇ ਜ਼ਰੂਰ, ਕਿਉਂਕਿ ਅੱਜ ਮੈਂ ਕਿਤੇ ਗਿਆ ਹੀ ਨਹੀਂ ਹੈਗਾ, ਇਸ ਕਰਕੇ ਬਲੌਗ ਥੋੜ੍ਹਾ ਬਣਿਆ ਏ। ਹਾਂਜੀ, ਘੱਟ ਬਣਿਆ ਬਲੌਗ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਹੋਰ ਸ਼ੂਟ ਕਰ ਲਈਏ। ਰਿਸ਼ਤੇਦਾਰ ਆਏ ਵੇ ਨੇ ਅੱਜ ਘਰੇ, ਤੁਹਾਨੂੰ ਦੱਸਿਆ ਸੀਗਾ ਪਹਿਲਾਂ ਮੈਂ। ਤੇ ਅੱਜ ਛੋਟਾ ਹੀ ਬਣਿਆ ਬਲੌਗ, ਅੱਜ ਮੇਰੇ ਹਿਸਾਬ ਨਾਲ 2-3 ਕੁ ਮਿੰਟ ਦਾ ਹੀ ਮਸਾਂ ਹੋਣਾ ਹੈਗਾ। ਉੱਧਰ ਮੈਸਾਂ ਨੇ ਗਾਹ ਪਾਇਆ ਪਿਆ ਡੰਗਰਾਂ ਨੇ। ਹਾਂ, 2-3 ਕੁ ਮਿੰਟ ਦਾ ਹੀ ਹੋਊਗਾ ਯਾਰ ਅੱਜ ਸਾਰੇ ਇਹਦੇ ਨਾਲ। ਕੱਲ੍ਹ ਤੋਂ ਕੋਸ਼ਿਸ਼ ਕਰਾਂਗੇ ਕਿ ਆਪਾਂ ਘੱਟੋ ਘੱਟ 10-12 ਮਿੰਟ ਦਾ ਜ਼ਰੂਰ ਬਣਾਇਆ ਕਰੀਏ। ਤੇ ਆਪਣੇ ਚਾਚੇ ਦੀ ਸਪੋਰਟ ਕਰੋ, ਲਵ you. ਤੇ ਹੁਣ ਖਾਣ ਪੀਣ ਦਾ ਟਾਈਮ ਹੋ ਗਿਆ, ਹੁਣ ਦੇਖੀਏ ਸ਼ਾਮ ਵਾਲਾ ਸਿਸਟਮ। ਚਲੋ ਓਕੇ। ਤੇ ਉਹ ਟਿੰਮੀ ਲੱਗੀ ਵੀ ਆ ਬਾਲ ਨਾਲ ਖੇਲਣ, ਤੇ ਆਹ ਟੌਮੀ ਖੜਾ ਏ। ਉਹ ਦੇਖੋ, ਉਹ ਦੇਖੋ। ਦੇ ਦੇ, ਲੈ ਬਾਲ ਦੇ ਦੇ ਮੈਨੂੰ। ਦੇਖੀਂ ਦੇਣੀ ਨਹੀਂ ਹੈਗੀ। ਦੇ ਦੇ, ਦੇ ਦੇ, ਦੇ ਦੇ। ਆਹ ਲੈ ਕੇ ਭੱਜ ਗਈ, ਦੇਖ ਲਓ।